ਆਹ ਉਹ ਪਹਾੜ ਹੈ ਜੀ ਜਿਹੜਾ ਅਸੀਂ ਅੱਜ ਫਤਿਹ ਕਰਨਾ ਹੈ। ਬੋਲੇ ਸੋ ਨਿਹਾਲ। ਸਾਹਮਣੇ ਤੁਹਾਨੂੰ ਰੇਨਬੋ ਦਿਖ ਰਿਹਾ। ਉਹਨਾਂ ਚੋਂ ਇੱਕ ਮੈਂਬਰ ਦੀ ਡੈਥ ਹੋ ਗਈ ਆ। ਪਿਆਰ ਜਦੋਂ ਆਪਾਂ ਪਹਾੜਾਂ ਨਾਲ ਕਰ ਹੀ ਲਿਆ ਤੇ ਫਿਰ ਰਸਤਾ ਕੋ ਵੇਖਣਾ ਕਿੰਨਾ ਮੁਸ਼ਕਲ ਹੈ, ਕਿੰਨਾ ਨਹੀਂ। ਜਵਾਰਾ 'ਚ ਬਣਾ ਰਹੇ ਅਸੀਂ ਮੈਗੀ। ਜਦੋਂ ਵਿਊ ਵਧੀਆ ਹੋਵੇ, ਟੇਸਟ ਆਪਣੇ ਆਪ ਵਧੀਆ ਹੋ ਜਾਂਦਾ। ਡਿਫਿਕਲਟ ਟਰੈਕ ਹੈ, ਬਹੁਤ ਹੀ ਜ਼ਿਆਦਾ ਡਿਫਿਕਲਟ ਟਰੈਕ। ਦੋਸਤੋ, ਫਾਈਨਲੀ ਅਸੀਂ ਬਾਲੂ ਕਾ ਘੇਰਾ ਪਹੁੰਚ ਗਏ ਹਾਂ। ਸਤਿ ਸ੍ਰੀ ਅਕਾਲ, ਨਮਸਕਾਰ, ਗੁੱਡ ਮਾਰਨਿੰਗ ਫਰੋਮ ਚਿੱਕਾ। ਇਸ ਵਕਤ ਅਸੀਂ ਮੌਜੂਦ ਹਾਂ ਚਿੱਕਾ ਕੈਂਪ ਸਾਈਟ ਤੇ, ਜਿੱਥੇ ਅਸੀਂ ਰਾਤ ਨੂੰ ਸਟੇ ਕੀਤਾ ਸੀ। ਆ ਪਿੱਛੇ ਤੁਸੀਂ ਸਾਡਾ ਕੈਂਪ ਦੇਖ ਸਕਦੇ ਹੋ। ਤੇ ਅੱਜ ਦਾ ਦਿਨ ਹੈ ਵੀਰਵਾਰ, ਤਰੀਕ ਹੈ ਗਿਆਰਾਂ ਐਂਡ ਸਮਾਂ ਹੋ ਚੁੱਕਿਆ ਹੈ ਸਵੇਰ ਦੇ ਸਵਾ ਛੇ। ਐਂਡ ਅੱਜ ਦਾ ਪਲਾਨ ਹੈ ਚਿੱਕਾ ਤੋਂ ਬਾਲੂ ਕਾ ਘੇਰਾ ਜਾਣਾ। ਜੋ ਬਾਲੂ ਕਾ ਘੇਰਾ ਦਾ ਡਿਸਟੈਂਸ ਹੈ ਇੱਥੋਂ, ਉਹ ਲਗਭਗ ਸੱਤ ਕਿਲੋਮੀਟਰ ਹੈ, ਜੋ ਕਿ ਪੰਜ ਛੇ ਘੰਟਿਆਂ 'ਚ ਪੂਰਾ ਹੋ ਜਾਣਾ ਚਾਹੀਦਾ। ਬਾਕੀ ਰਸਤਾ ਬਹੁਤ ਸਟੀਪ ਹੈ, ਤਾਂ ਮੇਬੀ ਅਸੀਂ ਸਲੋ ਜਾਈਏ ਤਾਂ ਕਿ ਜੋ ਸਾਹ ਜ਼ਿਆਦਾ ਚੜ੍ਹੇ ਨਾ, ਛੋਟੇ ਛੋਟੇ ਸਟੈਪਸ ਲੈ ਕੇ। ਹੁਣ ਥੋੜ੍ਹੇ ਜਿਹੇ ਟਾਈਮ ਨੂੰ ਚਾਹ ਪਾਣੀ ਬਣਾ ਕੇ ਐਂਡ ਪੀਨੇ ਆ। ਬ੍ਰੈਡ ਵਗੈਰਾ ਅਸੀਂ ਕੱਲ੍ਹ ਹੀ ਲੈ ਲਏ ਸੀ, ਤਾਂ ਟੋਸਟ ਬਣਾ ਕੇ ਖਾਂਦੇ ਆ। ਐਂਡ then ਬਾਕੀ ਜਿਹੜੇ ਨਾਲ ਦੇ ਨੇ ਦੋ ਸਾਥੀ ਜਿਹੜੇ ਸਾਨੂੰ ਕੱਲ੍ਹ ਮਿਲੇ ਸੀ, ਉਹਨਾਂ ਨੂੰ ਉਠਾ ਕੇ ਤੇ ਟਰੈਕ ਸ਼ੁਰੂ ਕਰਦੇ ਆ। ਬਾਕੀ ਤੁਸੀਂ ਬਣੇ ਰਹੋ, ਕਿਉਂਕਿ ਅੱਜ ਹੋਰ ਵੀ ਟਰੈਕ ਡਿਫਿਕਲਟ ਹੋਣ ਵਾਲਾ ਹੈ, ਬਟ ਹੋਰ ਵੀ ਬਿਊਟੀਫੁਲ ਹੋਣ ਵਾਲਾ ਹੈ। ਰਾਤ ਨੂੰ ਇੱਥੇ ਬੌਨਫਾਇਰ ਕਰਨ ਦੀ ਕੋਸ਼ਿਸ਼ ਕੀਤੀ ਸੀ, ਲੇਕਿਨ ਹੋਈ ਨਹੀਂ, because ਦਾ ਜਿਹੜੀਆਂ ਲੱਕੜਾਂ ਸੀ ਉਹ ਗਿੱਲੀਆਂ ਸੀ ਐਂਡ ਹਵਾ ਵੀ ਕਾਫੀ ਤੇਜ਼ ਵਗ ਰਹੀ ਸੀ, ਐਂਡ ਇਸ ਕਰਕੇ ਉਵੇਂ ਹੀ ਲੱਕੜਾਂ ਪਈਆਂ ਹੋਈਆਂ ਨੇ। ਹੋਪ ਸੋ ਕਿ ਬਾਲੂ ਕਾ ਘੇਰਾ ਪਹੁੰਚ ਕੇ ਜ਼ਰੂਰ ਕਰਾਂਗੇ। ਜਦੋਂ ਵੀ ਤੁਸੀਂ ਕੋਈ ਟਰੈਕ ਕਰੋ, ਚਾਹੇ ਉਹ ਹਮਟਾ ਹੈ, ਚਾਹੇ ਉਹ ਤ੍ਰਿਉਂਡੇ ਹੈ, ਚਾਹੇ ਕੋਈ ਵੀ ਟਰੈਕ ਹੈ, ਉੱਥੇ ਸਭ ਤੋਂ ਵੱਡੀ ਮੁਸ਼ਕਲ ਇਹ ਚੀਜ਼ ਆਉਂਦੀ ਹੈ ਕਿ ਟਾਇਲਟ ਜਾਂ ਫਰੈਸ਼ ਕਿੱਥੇ ਹੋਵੇ ਬੰਦਾ, ਕਿਉਂਕਿ ਆਸੇ-ਪਾਸੇ ਕੋਈ ਬਾਥਰੂਮ ਤਾਂ ਬਣਿਆ ਨਹੀਂ ਹੁੰਦਾ। ਸੋ ਇਸ ਲਈ ਮੈਂ ਤੁਹਾਨੂੰ ਦੱਸ ਸਕਦਾ ਕਿ ਆਸੇ-ਪਾਸੇ ਕਈ ਕੰਪਨੀਆਂ ਨੇ, ਜਿਵੇਂ ਇੰਡੀਅਨ ਹਾਈਕਸ ਹੋ ਗਿਆ, ਹਿਮ ਟਰੈਕਸ ਹੋ ਗਿਆ, ਇਹਨਾਂ ਕੰਪਨੀਆਂ ਨੇ ਆਪਦੇ ਟਾਇਲਟ ਟੈਂਟ ਲਾਏ ਹੁੰਦੇ ਨੇ। ਤੁਸੀਂ ਉਹਨਾਂ ਨਾਲ ਗੱਲ ਕਰ ਸਕਦੇ ਹੋ, ਰਿਕੁਐਸਟ ਕਰ ਸਕਦੇ ਹੋ ਕਿ ਅਸੀਂ ਟਾਇਲਟ ਯੂਜ਼ ਕਰ ਸਕਦੇ ਹਾਂ ਕਿ ਨਹੀਂ, ਮੇਬੀ ਤੁਹਾਨੂੰ ਅਲਾਓ ਕਰਨ। ਜੇ ਨਹੀਂ ਤਾਂ ਨੇਚਰ ਨੂੰ ਸੇਫ ਰੱਖਣ ਦੇ ਲਈ ਤੁਸੀਂ ਇੱਕ ਵੱਡੇ ਪੱਥਰ ਦੇ ਪਿੱਛੇ ਜਾਂ ਇਹੋ ਜਿਹੀ ਜਗ੍ਹਾ ਤੇ ਜਿੱਥੇ ਕੋਈ ਦੇਖੇ ਨਾ, ਉੱਥੇ ਇੱਕ ਡਿਗ, ਮਤਲਬ ਟੋਇਆ ਪੱਟ ਕੇ ਡਿਗ ਕਰਕੇ ਉਸ ਵਿੱਚ ਆਪਣਾ ਫਰੈਸ਼ ਹੋ ਸਕਦੇ ਹੋ ਐਂਡ ਆਫਟਰ that fresh ਹੋ ਕੇ ਉਸ ਨੂੰ ਟੋਏ ਨੂੰ ਪੂਰ ਦੇਣਾ, ਮਤਲਬ ਮਿੱਟੀ ਨਾਲ ਜਾਂ ਕਿਸੇ ਵੀ ਚੀਜ਼ ਨਾਲ, ਤਾਂ ਇਹਦੇ ਨਾਲ ਨੇਚਰ ਵੀ ਸੇਫ ਰਹੇਗੀ ਐਂਡ ਤੁਸੀਂ ਵੀ ਫਰੈਸ਼ ਹੋ ਜਾਓਗੇ। ਤਾਂ ਇਹ ਚੀਜ਼ ਇਹ ਇਹ ਚੀਜ਼ ਜ਼ਰੂਰ ਆਪਣੇ ਮਾਈਂਡ 'ਚ ਰੱਖਿਓ ਕਿ ਨੇਚਰ ਨੂੰ ਸੇਫ ਰੱਖਣਾ ਬਹੁਤ ਜ਼ਰੂਰੀ ਹੈ ਐਂਡ ਫਰੈਸ਼ ਹੋਣ ਲਈ ਇਹ ਸਭ ਤੋਂ ਬੈਸਟ ਵੇ ਆ। ਓਕੇ, ਚਿੱਕਾ ਦਾ ਜੋ ਟੈਂਪਰੇਚਰ ਹੈ ਲਗਭਗ ਇੱਕ ਦੋ ਇੱਕ ਦੋ ਡਿਗਰੀ ਜ਼ਰੂਰ ਹੋਏਗਾ, ਕਿਉਂਕਿ ਇੱਥੇ ਜਿਹੜੀ ਹਵਾ ਹੈ ਉਹ ਕਾਫੀ ਤੇਜ਼ ਵਗ ਰਹੀ ਹੈ। ਜਦੋਂ ਸਵੇਰੇ ਉੱਠੇ ਸਾਂ, ਜਦੋਂ ਮੈਂ ਟੈਂਟ ਜ਼ਿਪ ਖੋਲ ਕੇ ਬਾਹਰ ਆਇਆ ਸੀ ਤਾਂ ਇੰਨੀ ਜ਼ਿਆਦਾ ਤੇਜ਼ ਹਵਾ ਸੀ ਨਾ, ਸਿੱਧਾ ਮੇਰੀ ਚੈਸਟ ਤੇ ਪਈ ਐਂਡ ਬਹੁਤ ਠੰਡ ਲੱਗ ਰਹੀ ਹੈ ਹਾਲੇ ਵੀ। ਐਂਡ ਜਦ ਤੱਕ ਕੌਫੀ ਨਾ ਪੀਵਾਂਗੇ ਜਾਂ ਚਾਹ ਨਾ ਪੀਵਾਂਗੇ ਤਦ ਤੱਕ ਠੰਡ ਲੱਗਦੀ ਰਹੇਗੀ। ਹੋਪ ਸੋ ਕਿ ਬਾਕੀ ਇਹ ਹੈ ਕਿ ਜਦੋਂ ਤੁਸੀਂ ਟਰੈਕ ਸ਼ੁਰੂ ਕਰ ਦਿੱਤਾ ਤਾਂ ਜਿਹੜੀਆਂ ਜੈਕਟਾਂ ਹੈ ਤੁਹਾਨੂੰ ਇਹ ਲਾਉਣੀਆਂ ਪੈਣੀਆਂ, ਕਿਉਂਕਿ ਇੰਨੀ ਜ਼ਿਆਦਾ ਗਰਮੀ ਲੱਗਦੀ ਹੈ ਫਿਰ, ਕਿਉਂਕਿ ਸਰੀਰ ਗਰਮ ਹੋ ਜਾਂਦਾ ਤਾਂ ਓਬਵੀਅਸ ਜੀ ਗੱਲ ਹੈ। ਐਂਡ ਜਦੋਂ ਟਰੈਕ ਸ਼ੁਰੂ ਕਰਦਾ ਤਾਂ ਉਸ ਤੋਂ ਬਾਅਦ ਠੰਡ ਲੱਗਦੀ ਕੋਈ ਨਹੀਂ, ਬਸ ਜਦੋਂ ਤੁਸੀਂ ਸਟੇ ਕਰਦੇ ਹੋ ਜਾਂ ਰੁਕਦੇ ਹੋ, ਜਿਸ ਸਰੀਰ ਠੰਡਾ ਹੁੰਦਾ, ਠੰਡ ਉਦੋਂ ਹੀ ਲੱਗਦੀ ਹੈ। ਸੋ ਇੰਨੀ ਵੀ ਦਿੱਕਤ ਵਾਲੀ ਗੱਲ ਨਹੀਂ ਹੈ, ਤੁਸੀਂ ਬਸ ਆਪਦੇ ਨਾਲ ਜ਼ਰੂਰ ਇੱਕ ਅੱਧੀ ਜੈਕਟ ਜੋ ਕਾਫੀ ਨਿੱਘੀ ਹੋਵੇ ਉਹ ਲੈ ਕੇ ਆਇਆ। ਆ ਮੇਰਾ ਵੀਰ ਇੱਕ ਉੱਠਿਆ ਹੁਣੇ ਨਾਲ ਦੇ ਟੈਂਟ 'ਚੋਂ ਸਾਨੂੰ ਕੱਲ ਸ਼ਾਮ ਨੂੰ ਮਿਲੇ। ਕਿਵੇਂ ਰਿਹਾ ਐਕਸਪੀਰੀਅੰਸ ਰਾਤ ਦਾ?
मेरा मतलब क्या बताए, ठंड तो एक बहुत था रात को और नींद तो नहीं आ रहा था, एकदम ही नींद नहीं आ रहा।
ਹਾਂ,
वो बंदा मेरे साथ जो था वो पहले ही सो गया। मैं मतलब मुझे नींद कब आ पता है, तभी चार या चार या साढ़े चार बज रहे थे।
जब नींद आया, ऐसा ही होता है भाई, जब अर्ली मॉर्निंग होती है ना तभी नींद आती है।
तो ठंड जो है ना खतरनाक ठंड।
हाँ, ठंड बहुत है एंड ਸਾਰੀ ਰਾਤ ਟੈਂਟ ਹਿਲਦਾ ਰਿਹਾ ਹਵਾ ਕਰਕੇ, ਕਿਉਂਕਿ ਹਵਾ ਬਹੁਤ ਤੇਜ਼ ਸੀ।
हाँ वही तो तेज था और हम लोगों का मुझे पूरा
ਬਟ ਚੰਗੀ ਚੀਜ਼ ਹੈ ਉਹ ਸਾਹਮਣੇ ਦੇਖ ਰਹੇ ਹਾਂ ਅਸੀਂ, ਸਨਲਾਈਟ ਪੈ ਰਹੀ ਆ, ਮਤਲਬ ਸੂਰਜ ਨਿਕਲਿਆ।
हाँ।
ਇਹ ਸਾਡੇ ਲਈ ਇੱਕ ਚੰਗੀ ਖਬਰ ਹੈ, ਕਿਉਂਕਿ ਕੱਲ ਜਦੋਂ ਚਿੱਕਾ ਲਈ ਟਰੈਕ ਸ਼ੁਰੂ ਕੀਤਾ ਸੀ ਤਾਂ ਇੰਨਾ ਜ਼ਿਆਦਾ ਮੀਂਹ ਸੀ ਕਿ ਬਹੁਤ ਔਖਾ ਹੋਇਆ, ਚਿੱਕੜ ਚਿੱਕੜ ਹੋ ਗਿਆ ਸਾਰੇ ਰਾਹ 'ਚ, ਪੈਰ ਸਲਿੱਪ ਕਰ ਰਿਹਾ ਸੀ, ਮੈਂ ਦੋ ਤਿੰਨ ਵਾਰੀ ਡਿੱਗ ਪਿਆ, ਸੰਧੂ ਡਿੱਗਾ, ਬਾਈ ਹਰੀ ਵੀ ਮਤਲਬ ਹੌਲੀ ਹੌਲੀ ਆਏ। ਬਟ ਅੱਜ ਮੌਸਮ ਸਾਫ਼ ਹੈ ਤਾਂ ਗੁੱਡ ਨਿਊਜ਼ ਹੈ ਐਂਡ ਅੱਜ ਤੁਹਾਨੂੰ ਹੋਰ ਵੀ ਬਿਊਟੀਫੁਲ ਵਿਊ ਦਿਖਾਵਾਂਗੇ। ਆਹ ਬੰਦਾ ਨਾ ਜਿਹੜਾ, ਇਹ ਬੰਦਾ ਹੈਗਾ ਸ਼ਾਹੂਕਾਰ ਸਾਡੇ ਸੰਧੂ ਸਾਹਿਬ। ਇਹ ਕਹਿੰਦੇ ਕਿ ਮੈਨੂੰ ਕੌਫੀ ਵੀ ਚਾਹੀਦੀ ਏ ਟਾਈਮ ਤੇ, ਮੈਗੀ ਵੀ ਚਾਹੀਦੀ ਏ, ਤੇ ਕੰਮ ਅਸੀਂ ਕੋਈ ਕਰਨਾ ਨਹੀਂ। ਇਧਰ ਮੂੰਹ ਵਿਖਾ ਆਪਦਾ,
ਉਹਨਾਂ ਪਤਾ ਹੀ ਹੈ ਮੇਰੇ ਨਾਲ।
ਪਤਾ ਹੀ ਹੈ ਤੇਰਾ ਉਹਨਾਂ ਨੂੰ ਕਿੱਡਾ ਕੰਮ ਹੈ। ਆਹ ਸਾਡੀ ਕੌਫੀ ਬਣ ਰਹੀ ਹੈ, ਅਸੀਂ ਅੰਦਰ ਹੀ ਬਣਾਉਣ ਲੱਗੇ ਆ ਕੈਂਪ ਦੇ ਵਿੱਚ। ਥੋੜਾ ਜਿਹਾ ਰਿਸਕੀ ਤਾਂ ਹੁੰਦਾ, ਲੇਕਿਨ ਬਾਹਰ ਜੋ ਹਵਾ ਬਹੁਤ ਤੇਜ਼ ਵਗ ਰਹੀ ਹੈ, ਸੋ that's why ਕੋਈ ਨਹੀਂ, ਲੋ ਫਲੇਮ ਤੇ ਬਣਾ ਲਾਂਗੇ। ਬਾਕੀ ਸੰਧੂ ਸਾਹਿਬ ਦੀਆਂ ਅੱਖਾਂ 'ਚ ਐਡੀਆਂ ਐਡੀਆਂ ਗਿੱਡਾਂ ਲੱਗੀਆਂ ਹੋਈਆਂ ਨੇ, ਉੱਠ ਕੇ ਮੂੰਹ ਹੱਥ ਵੀ ਨਹੀਂ ਧੋਣ ਗਿਆ, ਬੁਰਸ਼ ਵੀ ਨਹੀਂ ਕਰਨ ਗਿਆ। ਮੈਂ ਤੇ ਹੁਣ ਪੂਰਾ ਫਰੈਸ਼ ਹੋ ਗਿਆ ਆਪਦਾ ਮੂੰਹ ਹੱਥ ਧੋ ਕੇ ਤੇ ਬਰਸ਼ ਕਰ ਰਿਹਾ। ਇਹ ਕਹਿੰਦਾ ਸਿੱਧਾ ਹੀ ਆਉਣ ਹੁਣ ਕੰਮ ਉਹ ਨਹੀਂ ਵੇਖਣਾ।
ਮੈਂ ਬਾਹਰ ਜਾ।
ਲਓ ਦੋਸਤੋ, ਕੌਫੀ ਤਿਆਰ ਬਰ ਤਿਆਰ ਹੈ।
ਲਓ ਦੋਸਤੋ, ਸੂਰਜ ਨਿਕਲ ਗਿਆ, ਇੱਕ ਬਹੁਤ ਹੀ ਚੰਗੀ ਖਬਰ ਆਈ ਹੈ ਐਂਡ ਧੁੱਪ ਹੌਲੀ ਹੌਲੀ ਖਿਲਣ ਲੱਗ ਪਈ ਹੈ। ਐਂਡ ਇੱਧਰ ਸਾਡੇ ਵੀਰਾਂ ਨੇ ਇਹਨਾਂ ਨੇ ਤਾਂ ਕੈਂਪ ਇਕੱਠਾ ਕਰ ਲਿਆ, ਸਾਡਾ ਕੈਂਪ ਬਸ ਹੋਣ ਵਾਲਾ। ਬਾਕੀ ਸੰਧੂ ਸਾਹਿਬ ਹਰੀ ਰਮਨ ਜੀ ਰੈਡੀ ਹੋ ਰਹੇ ਨੇ, ਕੱਪੜੇ ਅਸੀਂ ਵੀ ਬਦਲ ਲਏ ਨੇ। ਸੋ ਹੋਰ ਪੰਜਾਂ ਦਸ ਮਿੰਟਾਂ ਨੂੰ ਬਾਲੂ ਕਾ ਘੇਰਾ ਲਈ ਟਰੈਕ ਸ਼ੁਰੂ ਕਰਨਾ ਹੈ। ਅਸੀਂ ਪੰਜ ਜਣੇ ਹੈਗੇ ਆ। ਬਾਕੀ ਪਿੱਛੇ ਤੁਸੀਂ ਦੇਖ ਰਹੇ ਹੋ ਕੁਛ ਲੋਕ ਰਿਵਰ ਵੀ ਕ੍ਰਾਸ ਕਰ ਰਹੇ ਨੇ, ਉਹ ਵੀ ਸਾਰੇ ਟਰੈਕਿੰਗ ਲਈ ਜਾ ਰਹੇ ਨੇ। ਤਾਂ ਹੋਪ ਸੋ ਕਿ ਅਸੀਂ ਘੱਟੋ ਘੱਟ ਵੀ ਵੀਹ ਪੱਚੀ ਜਣੇ ਹੋਵਾਂਗੇ ਜੋ ਅੱਜ ਬਾਲੂ ਕਾ ਘੇਰਾ ਚਿਕਾ ਤੋਂ ਜਾ ਰਹੇ ਹਾਂ। ਸੋ ਬਣੇ ਰਹੋ। ਆਹ ਉਹ ਪਹਾੜ ਹੈ ਜੀ ਜਿਹੜਾ ਅਸੀਂ ਅੱਜ ਫਤਿਹ ਕਰਨਾ ਹੈ। ਬਿਲਕੁਲ ਸਟੀਪ ਹੈ, ਰਿਸਕੀ ਬਹੁਤ ਜ਼ਿਆਦਾ ਹੈ। ਬਾਕੀ ਮਹਾਰਾਜ ਦੀ ਕਿਰਪਾ ਹੋਵੇ ਤੇ ਜ਼ਰੂਰ ਕਰਾਂਗੇ। ਜੈ ਬੋਲੇ ਸੋ ਨਿਹਾਲ, ਚੱਕ ਲੋ। ਹਾਂਜੀ, ਕਿਵੇਂ ਆ ਮਾਹੌਲ? ਆ ਜਾਓ, ਆ ਜਾਓ, ਆ ਜਾਓ, ਕਮ ਔਨ। ਏਡੇ ਏਡੇ ਵੱਡੇ ਪੱਥਰਾਂ ਨੂੰ ਕ੍ਰਾਸ ਕਰਕੇ ਜਾਣਾ ਹੈ। ਬਟ ਇਸ ਟਰੈਕ ਦੀ ਚੰਗੀ ਗੱਲ ਇਹ ਹੈ ਕਿ ਇੱਥੇ ਤੁਸੀਂ ਲੋਸਟ ਨਹੀਂ ਹੋਵੋਗੇ ਜਾਂ ਕਨਫਿਊਜ਼ ਨਹੀਂ ਹੋਵੋਗੇ ਰੂਟ ਨੂੰ ਲੈ ਕੇ, ਕਿਉਂਕਿ ਨਦੀ ਦੇ ਨਾਲ ਨਾਲ ਆ ਸਾਰਾ ਟਰੈਕ ਜਾ ਰਿਹਾ। ਪਿੱਛੇ ਤੁਸੀਂ ਮੇਰੇ ਦੇਖ ਸਕਦੇ ਕਿ ਛੋਟੀ ਜਿਹੀ ਕੇਵ ਹੈ, ਬੰਦਾ ਇੱਥੇ ਵੀ ਰਾਤ ਨੂੰ ਸਟੇ ਕਰ ਸਕਦਾ ਹਨਾ। ਬਾਕੀ ਨਜ਼ਾਰਾ ਖੂਬਸੂਰਤ। ਟਰੈਕ ਬਹੁਤ ਡਿਫਿਕਲਟ ਹੈ ਕਿਉਂਕਿ ਪੱਥਰ ਬਹੁਤ ਵੱਡੇ ਨੇ। ਸਟੈਪ ਜਿਵੇਂ ਸਟੇਅਰਸ ਹੁੰਦੀਆਂ ਨਾ, ਤਾਂ ਤਿੰਨ ਚਾਰ ਇਕੱਠੀਆਂ ਸਟੇਅਰਸ ਜਿੰਨਾ ਪੈਰ ਚੱਕਣਾ ਪੈ ਰਿਹਾ। ਹੋਪ ਸੋ ਅੱਗੇ ਜਾ ਕੇ ਈਜ਼ੀ ਹੋ ਜਾਏ ਟਰੈਕ, ਪਰ ਜੇ ਮੁਸ਼ਕਲ ਹੈ ਤਾਂ ਤਾਂ ਹੀ ਮਜ਼ਾ ਆਏਗਾ। ਜਦੋਂ ਵੀ ਤੁਸੀਂ ਕੋਈ ਟਰੈਕ ਕਰੋ ਤਾਂ ਮੇਕ ਸ਼ੋਰ ਕਿ ਤੁਸੀਂ ਜਦੋਂ ਵੀ ਟਰੈਕ ਕਰੋ ਤਾਂ ਬਹੁਤ ਛੋਟੇ ਛੋਟੇ ਸਟੈਪ ਲਓ। ਉਹਦੇ ਨਾਲ ਹੋਏਗਾ ਕੀ ਕਿ ਤੁਹਾਡੀ ਜ਼ਿਆਦਾ ਤੁਹਾਡੇ ਸਾਹ ਜ਼ਿਆਦਾ ਫੁੱਲਣਗੇ ਨਹੀਂ ਐਂਡ ਤੁਸੀਂ ਕੰਟੀਨਿਊਸਲੀ ਚੱਲਦੇ ਰਹੋਗੇ। ਐਂਡ ਜੇ ਤੁਸੀਂ ਸਾਹ ਵੀ ਲੈਣਾ, ਬ੍ਰੇਕ ਲੈਣਾ, ਤਾਂ ਪਲੀਜ਼ I recommend ਕਿ ਬੈਠ ਕੇ ਨਾ ਲਿਓ, ਕਿਉਂਕਿ ਬੈਠੋਗੇ ਤਾਂ ਸਰੀਰ ਠੰਡਾ ਹੋ ਜਾਏਗਾ ਐਂਡ ਤੁਹਾਨੂੰ ਹੋਰ ਜ਼ਿਆਦਾ ਔਖਾ ਹੋਏਗਾ। ਤਾਂ ਸਾਹ ਲੈਣ ਲਈ ਹਮੇਸ਼ਾ ਸਟਿੱਕ ਲਓ, ਥੋੜਾ ਜਿਹਾ ਬੈਂਡ ਹੋ ਐਂਡ ਲੰਮੇ ਲੰਮੇ ਸਾਹ ਲਓ। This is how it, it works, okay? ਸਾਹਮਣੇ ਤੁਹਾਨੂੰ ਰੇਨਬੋ ਦਿਖ ਰਿਹਾ, I think ਕੈਮਰੇ 'ਚ ਮੈਂ ਦੇਖ ਰਿਹਾ, ਮੈਂ ਕੈਮਰੇ 'ਚ ਦੇਖ ਰਿਹਾ, ਸਾਨੂੰ ਆਪਦੇ ਅੱਖੀਆਂ ਦਾ ਬਿਲਕੁਲ ਸਾਫ਼ ਦਿਖ ਰਿਹਾ। ਮੇ ਵੀ ਕੈਮਰੇ 'ਚ ਸ਼ਾਇਦ ਇੰਨਾ ਸਾਫ਼ ਨਾ ਦਿਖ ਰਿਹਾ ਹੋਵੇ, ਲੇਕਿਨ ਸਾਹਮਣੇ ਇੱਕ ਰੇਨਬੋ ਹੈ। ਮੇ ਵੀ ਉੱਤੇ ਜਾ ਕੇ ਜਿੱਥੇ ਹੋਰ ਵੱਡਾ ਵਾਟਰਫਾਲ ਹੋਏਗਾ, ਉੱਥੇ ਹੋਏਗਾ, ਲੇਕਿਨ ਬਹੁਤ ਬਹੁਤ ਪਿਆਰਾ ਲੱਗ ਰਿਹਾ, ਬਹੁਤ ਪਿਆਰਾ ਲੱਗ ਰਿਹਾ। ਮੈਂ ਤੁਹਾਨੂੰ ਕਿਹਾ ਸੀ ਨਾ, ਤੁਸੀਂ ਰਾਹਾਂ ਤੇ ਚੱਲੋ, ਰਾਹ ਹੀ ਤੁਹਾਨੂੰ ਖੁਦ ਬਖੁਦ ਮਿਲ ਜਾਣਗੇ। ਸੋ ਪੰਜ ਐਂਡ ਪੰਜ ਤੋਂ ਅਸੀਂ ਹੋ ਗਏ ਨੌ। ਸੋ ਇਹ ਹੁੰਦਾ ਜਦੋਂ ਤੁਸੀਂ ਰਾਹਾਂ ਤੇ ਚੱਲਦੇ ਹੋ, ਭਾਵੇਂ ਸੋਲੋ ਚੱਲੋ, ਭਾਵੇਂ ਕਿਸੇ ਨੂੰ ਲੈ ਕੇ ਚੱਲੋ, ਤੁਹਾਨੂੰ ਰਾਹ ਹੀ ਆਪਣੇ ਆਪ ਮਿਲ ਜਾਣਗੇ। ਆ ਜਾਓ ਸ਼ੇਰੋ, ਖਿੱਚ ਕੇ ਰੱਖੋ ਕੰਮ। ਸਾਨੂੰ ਪਿੱਛੇ ਇੱਕ ਗਾਈਡ ਮਿਲੇ ਨੇ, ਪਿੱਛੇ ਹੀ ਆ ਰਹੇ ਨੇ। ਉਹ ਕਹਿ ਰਹੇ ਨੇ ਕਿ ਪੰਦਰਾਂ ਲੋਕਾਂ ਨੇ ਚਿੱਕਾ ਤੋਂ ਜਿਹੜਾ ਇਹ ਹਮਟਾ ਪਾਸ ਡ੍ਰੌਪ ਕੀਤਾ, ਕਾਜ਼ ਕਿ ਉਹਨਾਂ ਚੋਂ ਇੱਕ ਮੈਂਬਰ ਦੀ ਡੈਥ ਹੋ ਗਈ ਆ। ਤਾਂ ਇੰਨਾ ਰਿਸਕੀ ਹੈ। ਡੈਥ ਦਾ ਮੇਨ ਰੀਜ਼ਨ ਸੀ ਕਿ ਇੱਕ ਤਾਂ ਉਹ ਓਵਰਵੇਟ ਸੀ ਐਂਡ ਉਸ ਦੇ ਉੱਪਰ ਸਮੋਕਿੰਗ ਬਹੁਤ ਕਰ ਰਹੇ ਸੀ, ਤਾਂ ਜਿਸ ਕਰਕੇ ਸਾਹ ਲੈਣ 'ਚ ਉਹਨਾਂ ਨੂੰ ਦਿੱਕਤ ਆ ਰਹੀ ਸੀ ਐਂਡ ਇਨ the and ਉਹ ਦਿੱਕਤ ਮੌਤ ਬਣ ਗਈ। ਸੋ ਜਦੋਂ ਵੀ ਤੁਸੀਂ ਟਰੈਕ ਤੇ ਆਓ, you should be medical fit. ਕੋਈ weight ਦਾ ਇੰਨਾ ਚੱਕਰ ਨਹੀਂ ਹੈਗਾ, ਪੈਸ਼ਨ ਹੋਣਾ ਚਾਹੀਦਾ ਐਂਡ ਪਲੀਜ਼ ਸਮੋਕਿੰਗ ਨਹੀਂ ਕਰਨੀ। ਇੱਥੇ ਆ ਕੇ ਵੀ ਸਮੋਕਿੰਗ ਕਰਨੀ ਤੇ ਕੀ ਫਾਇਦਾ? ਨਸ਼ਾ ਕਰਨਾ ਤਾਂ ਪਹਾੜਾਂ ਦਾ ਕਰੋ। ਕਿਉਂ ਸੰਧੂ ਸਾਹਿਬ?
ਜ਼ਿੰਦਗੀ ਦਾ ਕਰੋ, ਆਨੰਦ ਲੈਣ ਦਾ।
ਜ਼ਿੰਦਗੀ ਦਾ ਨਸ਼ਾ ਕਰੋ। ਇੱਕ ਵੀ ਕਦਮ ਇੱਥੋਂ ਫਿਸਲਿਆ ਤਾਂ ਸਿੱਧਾ ਮੌਤ ਨਾਲ ਅਪਾਇੰਟਮੈਂਟ ਹੋ ਜਾਏਗੀ। ਇਸ ਲਈ ਸੇਫਲੀ ਸੇਫਲੀ ਛੋਟੇ ਸਟੈਪ ਲੈ ਕੇ ਟਰੈਕ ਕਰੋ। ਬਾਕੀ ਵਿਊ ਦਾ ਨਜ਼ਾਰਾ ਮਾਣੋ, ਸਾਹ ਲਓ। ਐਂਡ ਕੈਸੇ ਜਿਵੇਂ ਜਿਵੇਂ ਉੱਪਰ ਜਾ ਰਹੇ ਹਾਂ, ਟਰੈਕ ਹੋਰ ਜ਼ਿਆਦਾ ਡਿਫਿਕਲਟ, ਮੁਸ਼ਕਲ ਹੁੰਦਾ ਜਾ ਰਿਹਾ। ਬਿਲਕੁਲ ਖੜੀ ਢਲਾਣ ਪਿੱਛੇ ਤੁਸੀਂ ਜੇ ਦੇਖ ਪਾ ਰਹੇ ਹੋ ਤਾਂ ਬਿਲਕੁਲ ਖੜੀ ਢਲਾਣ, ਉਹ ਸਾਹਮਣੇ ਜਿੱਥੇ ਬੰਦੇ ਜਾ ਰਹੇ ਨੇ। ਐਂਡ ਜੋ ਗਾਈਡ ਹੈ, ਉਹਨੇ ਕਿਹਾ ਹੈ, ਜੋ ਬਾਕੀ ਟਰੈਕਰਸ ਨਾਲ ਆਇਆ, ਕਿ ਇਹ ਹੋਰ ਜ਼ਿਆਦਾ ਸਟੀਪ ਹੋਏਗਾ ਐਂਡ ਜਦੋਂ ਤੁਸੀਂ ਪਾਸ ਕ੍ਰੋਸ ਕਰੋਗੇ ਤਾਂ ਪਤਾ ਤਾਂ ਫਿਰ ਉਦੋਂ ਲੱਗੇਗਾ। ਹੁਣ ਆ ਮਾਊਂਟ ਲਗਭਗ ਤਿੰਨ ਕਿਲੋਮੀਟਰ ਦਾ ਟਰੈਕ ਅਸੀਂ ਕੰਪਲੀਟ ਕਰ ਲਿਆ। ਜਵਾਰਾ ਆਉਣ ਵਾਲਾ, ਜਿੱਥੇ ਇੱਕ ਉਹ ਵੀ ਪੁਆਇੰਟ ਹੈ ਜਿੱਥੇ ਲੋਕੀ ਲੰਚ ਕਰਦੇ ਨੇ। ਐਂਡ ਤੁਸੀਂ ਦੇਖ ਸਕਦੇ ਹੋ, ਆਹ ਰਸਤਾ ਬਿਲਕੁਲ ਸਟੀਪ ਹੈ। ਉਹ ਉੱਪਰ ਚੋਟੀ ਦਿਖ ਰਹੀ ਹੋਏਗੀ ਤੁਹਾਨੂੰ। ਉੱਥੇ ਜਾ ਕੇ ਅਸੀਂ ਆਦਾ ਉੱਥੇ ਜਾ ਕੇ ਜਵਾਰਾ ਕੈਂਪਸਾਈਟ ਆਏਗੀ ਸ਼ਾਇਦ, ਉੱਥੇ ਜਾ ਕੇ ਲੰਚ ਕਰਾਂਗੇ, ਥੋੜਾ ਰੈਸਟ ਕਰਾਂਗੇ, ਕਿਉਂਕਿ ਇਹ ਬਹੁਤ ਜ਼ਿਆਦਾ ਸਟੀਪ ਹੈ ਰਸਤਾ। ਅਮਨ ਜੀ ਤੋਂ ਪੁੱਛੋ, ਕਿਵੇਂ ਅਮਨ ਰਸਤਾ?
ਬਹੁਤ ਡਿਫਿਕਲਟ, बहुत गलत है रास्ता, एकदम पूरा ऐसा स्टीप है पूरा।
ਕਿਵੇਂ? ਬਹੁਤ ਉੱਚੇ ਉੱਚੇ ਪਹਾੜ। ਲੇਕਿਨ ਇਹੀ ਇਹੀ ਜਿਹੜਾ ਹੁੰਦਾ ਮੇਨ ਐਡਵੈਂਚਰ ਹੁੰਦਾ। ਜਦੋਂ ਜਦੋਂ ਰਸਤੇ ਮੁਸ਼ਕਲ ਤੇ ਤੁਰਾਂਗੇ, ਜਦੋਂ ਮੰਜ਼ਿਲ ਪਾਵਾਂਗੇ ਨਾ, ਉਹਨਾਂ ਨਜ਼ਾਰਾ ਹੀ ਵੱਖਰਾ ਹੋਏਗਾ, ਕਿ ਨਹੀਂ ਸੰਧੂ ਸਾਹਿਬ? What a view! How it's going, bro?
ठीक ही है आलू लेकिन फट रहा है बहुत ज्यादा।
ਕਿਵੇਂ ਚੱਲ ਰਿਹਾ?
खतरों के खिलाड़ी बनना पड़ रहा है।
ਉਹ ਉਤਲੇ ਪਹਾੜ ਤੇ ਜਾਣਾ ਹਲੇ, ਜ਼ੂਮ ਕਰਕੇ ਦਿਖਾ ਦੇਣਾ ਤੁਹਾਨੂੰ। ਸੋ ਪਿਆਰ ਜਦੋਂ ਆਪਾਂ ਪਹਾੜਾਂ ਨਾਲ ਕਰ ਹੀ ਲਿਆ ਤੇ ਫਿਰ ਰਸਤਾ ਕਿਉਂ ਵੇਖਣਾ ਕਿੰਨਾ ਮੁਸ਼ਕਲ ਹੈ, ਕਿੰਨਾ ਨਹੀਂ। ਸੋ ਥੋੜਾ ਜਿਹਾ ਮੈਂ ਉੱਪਰ ਆ ਗਿਆ, ਬਾਕੀ ਸਾਣੇ ਥੋੜੇ ਜਿਹੇ ਥੱਲੇ ਨੇ। ਐਂਡ ਇੱਕ ਚੀਜ਼ ਮੈਂ ਕਹਿਣੀ ਚਾਹਾਂਗਾ, ਜਦੋਂ ਵੀ ਤੁਸੀਂ ਕੋਈ ਟਰੈਕ ਕਰੋ ਤਾਂ ਮੇਕ ਸ਼ੋਰ ਕਿ ਤੁਹਾਡੇ ਕੋਲ ਵਾਟਰਪ੍ਰੂਫ ਸ਼ੂਜ਼ ਹੋਣ, ਵਧੀਆ ਸ਼ੂਜ਼ ਹੋਣ ਜਿਨ੍ਹਾਂ ਦੀ ਗ੍ਰਿਪ ਬਣੇ। ਬਾਕੀ ਇਹ ਵੀ ਨਹੀਂ ਕਿ ਜੇ ਤੁਸੀਂ ਨਹੀਂ ਉਹ ਲੈਂਦੇ ਤੇ ਤੁਸੀਂ ਟਰੈਕ ਹੀ ਨਹੀਂ ਕਰ ਸਕਦੇ, ਟਰੈਕ ਕਰ ਸਕਦੇ ਹੋ, ਬਟ ਉਹ ਜ਼ਿਆਦਾ, ਕਿਉਂਕਿ ਮੈਂ ਮੇਰੇ ਕੋਲ ਵਾਟਰਪ੍ਰੂਫ ਆਫ ਸ਼ੂਜ਼ ਨਹੀਂ ਹੈਗੇ ਐਂਡ ਮੈਨੂੰ ਪਤਾ ਕਿ ਮੈਂ ਗਿੱਲੇ ਬੂਟਾਂ 'ਚ ਕਿਵੇਂ ਟਰੈਕ ਕਰ ਰਿਹਾ। ਸੋ ਮੇਕ ਸ਼ੋਰ ਕਿ ਵਾਟਰਪ੍ਰੂਫ ਸ਼ੂ ਡਿਕੈਥਲੋਨ ਦੇ ਆ ਜਾਂਦੇ ਨੇ ਵਧੀਆ ਕੰਪਨੀ ਦੇ, ਜੋ ਪੰਦਰਾਂ ਸੌ ਦੋ ਹਜ਼ਾਰ ਦੀ ਰੇਂਜ ਵਿੱਚ ਆ ਜਾਂਦੇ ਨੇ। ਸੋ ਜ਼ਰੂਰ ਟਰੈਕ ਤੋਂ ਪਹਿਲਾਂ ਉਹ ਬਾਏ ਕਰਕੇ ਆਇਓ। ਦੇਖੋ ਦੋਸਤੋ, ਕਿੰਨੇ ਜ਼ਿਆਦਾ ਟਰੈਕਰ ਹੋ ਗਏ ਨੇ। ਤੁਹਾਨੂੰ ਮੈਂ ਕਿਹਾ ਸੀ ਨਾ, ਬਹੁਤ ਜ਼ਿਆਦਾ ਟਰੈਕਰ ਹੋ ਗਏ ਨੇ। ਹੁਣ I think river cross ਕਰਨਾ, ਇਸੇ ਲਈ ਸਾਰੇ ਆਪਦੀਆਂ ਸਲੈਕਸਾਂ ਉੱਤੇ ਪਾ ਰਹੇ ਨੇ।
माता जाना है भैया, रुक जाइए, हम लोग भी जाएंगे, रुक जाइए, हम लोग थोड़ा और डिफिकल्टी के साथ जाएंगे। अरे बाप रे, इधर से आसानी होता।
Finally we cross the river and ਪਾਣੀ ਇੰਨਾ ਜ਼ਿਆਦਾ ਠੰਡਾ ਸੀ ਕਿ ਜਿਵੇਂ ਨਾ ਬਰਫ਼ ਖੁਰ ਕੇ ਆਉਂਦੀ ਹੋਵੇ। ਐਂਡ ਗੁੱਡ ਲੱਕ ਸੀ ਕਿ ਸਾਰਿਆਂ ਨੇ ਚੇਨ ਬਣਾ ਲਈ ਸੀ, ਇੱਕ ਲੰਬੀ ਚੇਨ ਬਣ ਗਈ ਸੀ, ਬਟ ਇਨ the and ਤੇ ਆ ਕੇ ਤੁਸੀਂ ਵੀਡੀਓ ਦੇਖਿਆ ਹੀ ਹੋਣਾ ਕਿ ਉਹ ਚੇਨ ਨਹੀਂ ਟੁੱਟ ਗਈ ਸੀ। ਸੋ ਲੇਕਿਨ ਸਾਰਿਆਂ ਨੇ ਸੇਫਲੀ ਕ੍ਰਾਸ ਕਰ ਲਿਆ ਰਿਵਰ ਐਂਡ ਜਵਾਰਾ ਲਗਭਗ ਇੱਥੋਂ ਅੱਧੇ ਘੰਟੇ ਦਾ ਰਾਹ I think ਹੋਰ ਹੋਏਗਾ, ਅੱਧੇ ਘੰਟੇ ਪੌਣੇ ਘੰਟੇ ਦਾ। ਤਾਂ ਉੱਥੇ ਜਾ ਕੇ ਲੰਚ ਕਰਦੇ ਹਾਂ ਐਂਡ then ਬਾਲੂ ਕਾ ਘੇਰਾ ਨੂੰ ਜਾਂਦੇ ਹਾਂ।
ਲੋ ਦੋਸਤੋ, ਫਾਈਨਲੀ ਵੀ ਰੀਚਡ, ਪਹੁੰਚ ਗਏ ਅਸੀਂ ਜਵਾਰਾ ਕੈਂਪ ਸਾਈਟ, ਜਿੱਥੇ ਅਸੀਂ ਲੰਚ ਕਰਾਂਗੇ। ਐਂਡ ਇੱਥੋਂ ਦਾ ਵਿਊ ਬਾ ਕਮਾਲ, ਬਾ ਕਮਾਲ, ਬਾ ਕਮਾਲ। ਜਵਾਰਾ 'ਚ ਬਣਾ ਰਹੇ ਹਾਂ ਅਸੀਂ ਮੈਗੀ। ਭੁੱਖ ਬਹੁਤ ਜ਼ਿਆਦਾ ਲੱਗੀ ਹੋਈ ਹੈ ਤੇ ਸਵੇਰ ਦਾ ਸਿਰਫ ਇੱਕ ਇੱਕ ਬ੍ਰੈਡ ਹੀ ਖਾਧਾ। ਐਂਡ ਮੈਗੀ ਵਗੈਰਾ ਤੋੜ ਕੇ ਮੈਗੀ ਮਸਾਲਾ ਪਾ ਕੇ, ਸੰਧੂ ਸਾਹਿਬ ਖੋਲੇ ਮੈਗੀ ਮਸਾਲਾ। कैसे हो?
ਆ ਵੇਖੀ, ਇੱਕ ਪਾ ਦੇ ਯਾਰ।
What ਲੋग ਆ ਰਹੇ हैं। ਮੋਸਟ ਆਫ the people ਨੇ ਕੀ ਕੀਤਾ ਹੈ ਕਿ ਪਹਿਲਾਂ ਹੀ ਸਵੇਰੇ ਹੀ ਆਪਣਾ ਲੰਚ ਪ੍ਰਿਪੇਅਰ ਕਰਕੇ ਟਿਫਨ ਚ ਪੈਕ ਕੀਤਾ ਸੀ ਐਂਡ ਅਸੀਂ ਕੀਤਾ ਨਹੀਂ ਸੀ, that's why ਅਸੀਂ ਬਣਾ ਰਹੇ ਹਾਂ।
लो दोस्तों, मैगी तैयार होगी, पर पहाड़ों में मैगी खाने का अपना ही मजा है।
ਹਿੰਦੀ ਕਦੋਂ ਤੋਂ ਬੋਲਣ ਲੱਗ ਪਿਆ? ਮਿੱਤਰੋ, ਮੈਗੀ ਕਰ ਲਈਏ ਤਿਆਰ। ਐਕਚੁਅਲ ਚ ਸਾਡੇ ਕੋਲ ਮੈਗੀ ਦੇ ਪੈਕਟ ਘੱਟ ਸੀ, ਤਾਂ ਅਸੀਂ ਇੱਥੋਂ ਇੱਕ ਢਾਬਾ ਹੈ, ਸੌ ਰੁਪਏ ਦੇ ਤਿੰਨ ਪੈਕਟ ਸਾਨੂੰ ਪਏ ਨੇ। ਉਵੇਂ ਜੋ ਇੱਥੇ ਮੈਗੀ ਦਾ ਪ੍ਰਾਈਸ ਹੈ ਕੁਕਡ ਮੈਗੀ ਦਾ, ਉਹ ਸੌ ਹੈ। ਸਾਨੂੰ ਤਾਂ ਤਿੰਨ ਸੌ ਦੀ ਪੈਣੀ ਸੀ, ਇਸੇ ਲਈ ਇਹ ਸਾਨੂੰ ਹੁਣ ਸੌ ਰੁਪਏ ਦੀ ਪਈ ਹੈ। ਤਾਂ ਇੱਕ ਸਸਤਾ ਸੌਦਾ ਹੈ ਨਾ। ਤੇ ਬਾਕੀ ਕਿਵੇਂ ਆ ਮੈਗੀ?
ਬਹੁਤ ਟੇਸਟੀ ਹੈ।
ਵਿਊ ਤੇ ਟੇਸਟ, ਜਦੋਂ ਵਿਊ ਵਧੀਆ ਹੋਵੇ ਟੇਸਟ ਆਪਣੇ ਆਪ ਵਧੀਆ ਹੋ ਜਾਂਦਾ।
वो भी बहुत अच्छा है।
ਜੋ ਭੁੱਖ ਲੱਗੀ ਹੋਵੇ ਨਾ, ਵੈਸੇ ਸਵਾਦ ਲੱਗਦੀ।
ਵਿਊ ਦੇਖੋ।
वो वाला भी आजा। ओए,
ਆਜਾ, ਤੂੰ ਵੀ ਆਜਾ, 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 ਆਜਾ।
ये ये वाला नहीं आ रहा।
मेरे प्यार की जरूरत है तुमको। ਹੋ ਗਿਆ ਸੀਤਾ ਬਸ। ਕੱਲੇ ਹੋ ਗਏ, ਝੱਲੇ ਹੋ ਗਏ, ਜ਼ਿੰਦਗੀ ਦੇ ਰੋਗ ਤਾਂ ਵੱਲੇ ਹੋ ਗਏ। ਹੋਈਆਂ ਹੈਰਾਨੀਆਂ ਵੇ ਦਿਲ ਜਾਨੀਆਂ, ਖੰਜਰਾਂ ਤੋਂ ਤਿੱਖੇ ਤੇਰੇ ਛੱਲੇ ਹੋ ਗਏ, ਛੱਲੇ ਹੋ ਗਏ। ਰੁਕ ਜਾਣਾ ਏ ਸਣੇ, ਮੁੱਕ ਜਾਣਾ ਏ, ਫੇਰ ਭਾਵੇਂ ਮਿੱਟੀਆਂ ਫਰੋਲਦਾ ਰਹੀਂ। ਬੀਤ ਜਾਣੀਆਂ ਏ ਰੁੱਤਾਂ ਹਾਣੀਆਂ, ਜੇ ਨਾ ਮਾਣੀਆਂ ਟੋਲਦਾ ਰਹੀਂ।
ये ले, रख रख रख।
Thank you. ਜਵਾਰਾਂ ਤੋਂ ਲੰਚ ਕਰਕੇ ਅਸੀਂ ਆਪਣਾ ਟਰੈਕ ਕੰਟੀਨਿਊ ਕਰ ਲਿਆ ਐਂਡ ਡਿਸਟੈਂਸ ਲਗਭਗ ਰਹਿ ਗਿਆ ਸਾਢੇ ਤਿੰਨ ਚਾਰ ਕਿਲੋਮੀਟਰ। ਹਾਫ ਵੇ ਤੇ ਅਸੀਂ ਆ ਗਏ ਆ ਐਂਡ now ਬਾਲੂ ਕਾ ਘੇਰਾ ਤੇ ਕੈਂਪਿੰਗ ਕਰਾਂਗੇ ਪਹੁੰਚ ਕੇ। ਰਸਤਾ ਉਹੀ ਸਟੀਪ ਰਹਿਣ ਵਾਲਾ ਐਂਡ ਹੋਪ ਸੋ ਕਿ ਸੇਫਲੀ ਤੇ ਜਲਦ ਤੋਂ ਜਲਦ ਉੱਥੇ ਪਹੁੰਚ ਜਾਈਏ।
ਸਾਡਾ ਅਮਨਵੀਰ ਆ ਰਿਹਾ। ਇੱਥੇ ਜੈਕਟ ਭੁੱਲ ਗਿਆ, ਇੱਥੇ ਆ ਕੇ ਚੇਤਾ ਹੈ ਕਿ ਮੈਂ ਥੱਲੇ ਜੈਕਟ ਭੁੱਲ ਗਿਆ, ਤੇ ਉਹ ਉਥੋਂ ਵਾਪਸ ਗਿਆ ਫਿਰ ਜੈਕਟ ਲੈਣ, ਘੱਟੋ ਘੱਟ ਅੱਧਾ ਕਿਲੋਮੀਟਰ ਵਾਪਸ ਗਿਆ, ਹੁਣ ਆ ਗਿਆ। ਭਾਜੀ, ਧਿਆਨ ਕਿੱਧਰ ਹੈ ਤੁਹਾਡਾ? ਕੋਚ ਸਾਹਿਬ, ਕੀ ਗੱਲ ਕਿਵੇਂ? ਇੱਧਰ ਗੱਲ ਦੱਸ ਮੈਨੂੰ, ਮਿਲ ਗਈ? ਬਹੁਤ ਡਿਫਿਕਲਟ ਟਰੈਕ ਹੈ, ਬਹੁਤ ਹੀ ਜ਼ਿਆਦਾ ਡਿਫਿਕਲਟ ਟਰੈਕ ਹੈ।
देख लो यार, दिखाना मुझको मैं कैसा लग रहा हूँ लाइफ में पहली बार।
ਇੱਥੇ ਅਸੀਂ ਥੋੜਾ ਰੈਸਟ ਕਰ ਰਹੇ ਹਾਂ ਕਿਉਂਕਿ ਬਹੁਤ ਵੱਡੇ ਵੱਡੇ ਪੱਥਰਾਂ ਤੇ ਪੈਰ ਰੱਖਣਾ ਪੈ ਰਿਹਾ। ਐਂਡ ਆ ਵੇਖੋ, ਅਮਨ ਜੀ ਸਾਡੇ ਲੇਟੇ ਹੋਏ ਨੇ। ਸੰਧੂ ਸਾਹਿਬ ਦੀ ਹਾਲਤ ਕਿਵੇਂ ਆ?
मेरा बैग का जो वेट
ਖਤਮ ਹੈ ਮਤਲਬ, ਐਂਡ ਬਹੁਤ ਥੱਕ ਗਏ ਆ।
हाफ इतना चढ़ाई करना पड़ता है।
ਹੋਪ ਸੋ ਕਿ ਘੰਟੇ ਕੁ ਦਾ ਟਰੈਕ ਰਹਿ ਗਿਆ ਜੋ ਗਾਈਡਸ ਨੇ ਉਹਨਾਂ ਨੇ ਦੱਸਿਆ, ਐਂਡ ਜਲਦੀ ਕੰਪਲੀਟ ਕਰੀਏ ਤੇ ਰੈਸਟ ਕਰੀਏ ਜਾ ਕੇ। ਪਿੱਛੇ ਕਿਆ ਨਜ਼ਾਰਾ ਤੁਸੀਂ ਦੇਖ ਲਓ। ਲਓ ਵੀ ਪਿਆਰਿਓ, ਸਾਹਮਣੇ ਸਾਨੂੰ ਕੈਂਪਿੰਗ ਸਾਈਟ ਦਿਸ ਰਹੀ ਹੈ ਜਿਹਦਾ ਨਾਮ ਹੈ ਬਾਲੂ ਕਾ ਘੇਰਾ। ਮੈਂ ਵੀ ਤੁਹਾਨੂੰ ਵੀ ਦਿਖਦੀ ਹੋਵੇਗੀ। What a view, what a view, man! ਅਸੀਂ ਬਾਲੂ ਕਾ ਘੇਰਾ ਪਹੁੰਚ ਗਏ ਆ। ਸੰਧੂ ਸਾਹਿਬ ਨੇ ਐਨਕ ਪੂਰੀ ਲਾਈ ਹੋਈ ਹੈ। ਸੰਧੂ ਸਾਹਿਬ, ਠੰਡ ਦਾ ਦੱਸੋ ਕੀ ਹਾਲ ਹੈ?
ਠੰਡ ਬਹੁਤ ਲੱਗ ਰਹੀ ਹੈ, ਅੱਧੀਆਂ ਬੋਡੀ ਮੈਂ ਟੀ-ਸ਼ਰਟ ਪਾਈ ਹੋਈ ਹੈ।
ਠੰਡ ਤਾਂ ਕਰਕੇ ਲੱਗਦੀ ਕਿਉਂਕਿ ਐਲਟੀਟਿਊਡ ਬਹੁਤ ਜ਼ਿਆਦਾ ਹਾਈ ਹੋ ਗਿਆ। ਐਂਡ ਪਿੱਛੇ ਤੁਸੀਂ ਦੇਖ ਰਹੇ ਹੋ ਵਿਊ, ਤੇ ਇਸੇ ਵਿਊ 'ਚ ਹੀ ਅਸੀਂ ਇੱਕ ਕੈਂਪ ਲਾਉਣਾ ਆਪਣਾ ਇੱਥੇ। ਆ ਤੁਸੀਂ ਜਗ੍ਹਾ ਪਿੱਛੇ ਦੇਖ ਰਹੇ ਹੋ, ਤਾਂ ਇੱਥੇ ਕੈਂਪ ਲਾਉਣ ਦੀ ਸੋਚ ਰਹੇ ਆ ਤਾਂ ਕਿ ਜਿਹੜਾ ਸਾਹਮਣੇ ਪਹਾੜ ਦਾ ਵਿਊ ਹੈ ਤੇ ਉਹ ਸਾਨੂੰ ਚੰਗੀ ਤਰ੍ਹਾਂ ਦਿਸੇ। ਲੋ ਮਿੱਤਰੋ, ਕੈਂਪ ਅਸੀਂ ਸੈੱਟ ਕਰ ਲਿਆ, ਮੈਟਰਸ ਵੀ ਮਹਾਰਾਜ ਦੀ ਕਿਰਪਾ ਹੈ ਮਿਲ ਗਿਆ। ਐਂਡ ਹੁਣ ਇਹ ਵਿਚਾਰ ਹੈ ਕਿ ਥੋੜਾ ਜਿਹਾ ਰੈਸਟ ਕਰ ਲਈਏ ਕਿਉਂਕਿ ਸੱਤ ਅੱਠ ਕਿਲੋਮੀਟਰ ਦਾ ਟਰੈਕ ਕਰਕੇ ਆਏ ਆ, ਸੋ ਰੈਸਟ ਵੀ ਜ਼ਰੂਰੀ ਹੈ ਬਾਡੀ ਨੂੰ। ਐਂਡ ਉਸ ਤੋਂ ਬਾਅਦ ਫਿਰ ਆਪਾਂ ਡਿਨਰ ਦਾ ਵੇਖਾਂਗੇ।
ਕੱਲ ਡਿਨਰ ਦਾ ਰਾਤ ਨੂੰ ਦੇਖਦੇ ਹਾਂ ਕੀ ਬਣਦਾ। ਫਿਰ ਸਵੇਰ ਜਲਦੀ ਨਿਕਲਾਂਗੇ ਕਿਉਂਕਿ ਕੱਲ ਸਿੱਧਾ ਪਹਾੜ ਚੜ੍ਹਨਾ, ਕੱਲ ਫਿਰ ਜਲਦੀ ਉੱਠਣਾ ਪੈਣਾ।
ਹਾਂ ਹਾਂ ਕੱਲ ਨੂੰ ਜਾਣਾ ਆਪਾਂ ਸ਼ੇਆ ਗੁਰੂ, ਉਹਦੇ ਵਿੱਚ ਆਏਗਾ ਹਮਟਾ ਪਾਸ ਜੋ ਸਬਮਿਟ ਕਰਨਾ। ਐਂਡ ਹੋਪ ਸੋ ਕਿ ਜਲਦੀ ਉੱਠੀਏ ਕਿਉਂਕਿ ਸਾਡੇ ਤੋਂ ਸਾਹਮਣੇ ਕੈਂਪਿੰਗ ਸਾਈਟ ਹੋ ਰਹੀ ਹੈ ਜਿੱਥੇ ਸਾਡੇ ਨਾਲ ਜਿਹੜੇ ਹਾਂ ਕੱਲ ਹੈਗਾ ਵੀ ਦਸ ਕਿਲੋਮੀਟਰ ਹੈ ਤੇ ਹੈਗਾ ਵੀ ਉਸ ਤੋਂ ਡਿਫਿਕਲਟ ਹੈ।
ਕੱਲ ਹੈਗਾ ਵੀ ਦਸ ਕਿਲੋਮੀਟਰ ਆ, ਅੱਜ ਤਾਂ ਹੈਗਾ ਸੱਤ ਕਿਲੋਮੀਟਰ ਸੀ। ਡਿਫੀਕਲਟ ਕੱਲ।
ਸੋ ਇੱਕ ਵਾਰੀ ਹੁਣ ਤਾਂ ਅਸੀਂ ਰੈਸਟ ਕਰੀਏ, ਫਿਰ ਡਿਨਰ ਖਾ ਕੇ ਤੇ ਫਿਰ ਤੁਹਾਨੂੰ ਅਲਵਿਦਾ ਕਹਾਂਗੇ। ਤਦ ਤੱਕ ਦੇ ਲਈ।
ਲੋ ਵੀ ਦੋਸਤੋ, ਸ਼ਾਮ ਦੇ ਵੱਜ ਚੁੱਕੇ ਨੇ ਸੱਤ, ਸਾਢੇ ਛੇ ਸੱਤ ਵੱਜ ਚੁੱਕੇ ਨੇ ਐਂਡ ਅਸੀਂ ਜਾ ਰਹੇ ਹਾਂ ਡਿਨਰ ਪਤਾ ਕਰਨਾ। ਸਾਹਮਣੇ ਢਾਬਾ ਹੈਗਾ, ਕਿਉਂਕਿ ਮੈਗੀ ਖਾ ਖਾ ਕੇ ਢਿੱਡ ਨਹੀਂ ਭਰਿਆ ਐਂਡ ਅੱਜ ਕਿਹਾ ਤਾਂ ਹੈਗਾ ਕਿ ਚੌਲ ਅੰਕਲ ਬਣਾ ਦਿਆ ਜੇ, ਅਸੀਂ ਲੈ ਲਾਂਗੇ। ਐਂਡ ਬਾਕੀ ਤੁਸੀਂ ਦੇਖ ਸਕਦੇ ਹੋ ਪਿੱਛੇ ਬੱਦਲਵਾਰੀ ਜੀ ਹੋ ਗਈ ਹੈ। ਹੋਪ ਸੋ ਕਿ ਕੱਲ ਨੂੰ ਮੌਸਮ ਸਹੀ ਰਵੇ। ਠੰਡ ਬਹੁਤ ਜ਼ਿਆਦਾ ਹੈ, ਲਗਭਗ I think minus 'ਚ ਟੈਂਪਰੇਚਰ ਹੋਏਗਾ ਐਂਡ ਹਵਾ ਬਹੁਤ ਜ਼ਿਆਦਾ ਵਗ ਰਹੀ ਹੈ ਐਂਡ ਬਸ ਬੋਲਿਆ ਵੀ ਨਹੀਂ ਜਾ ਰਿਹਾ ਇੰਨੀ ਠੰਡ 'ਚ। ਹੋਪ ਸੋ ਕੱਲ ਮੌਸਮ ਕਲੀਅਰ ਹੋਵੇ ਤਾਂ ਕਿ ਟਰੈਕ ਕੰਪਲੀਟ ਹੋਵੇ। ਰਾਤ ਦੇ ਵੱਜ ਚੁੱਕੇ ਨੇ ਹੁਣ ਅੱਠ ਤੇ ਅਸੀਂ ਡਿਨਰ ਵਗੈਰਾ ਕਰਕੇ ਤੇ ਇੱਧਰ ਕੈਂਪ 'ਚ ਆਏ ਆ। ਡਿਨਰ 'ਚ ਅਸੀਂ ਕੀਤੇ ਆ, ਸਾਨੂੰ ਮਿਲਿਆ ਚੌਲ ਚੌਲ ਤੇ ਰਾਜਮਾ ਇੱਕ ਪਲੇਟ ਜੋ ਕਿ ਦੋ ਸੌ ਰੁਪਏ ਦੀ ਪਈ ਹੈ।
ਰਾਜਮਾ।
ਐਂਡ ਥੋੜਾ ਬਹੁਤ ਖਾ ਕੇ ਉਸ ਤੋਂ ਬਾਅਦ ਅਸੀਂ ਦੁੱਧ ਬਣਾ ਲਿਆ। ਸੁੱਕਾ ਦੁੱਧ ਸਾਡੇ ਕੋਲ ਪਹਿਲਾਂ ਹੀ ਸੀ, ਤਾਂ ਇੱਥੇ ਹੀ ਸਟੋਵ 'ਚ ਅੱਗ ਲਾ ਕੇ ਤੇ ਖੰਡ ਪਾ ਕੇ ਨਾਲ ਬ੍ਰੈਡ ਖਾ ਲਏ ਤੋਂ ਪੇਟ ਹੁਣ ਥੋੜਾ ਥੋੜਾ ਭਰਿਆ ਭਰਿਆ ਲੱਗ ਰਿਹਾ। ਬਾਕੀ ਰੋਟੀ ਦੀ ਕਮੀ ਤਾਂ ਪੂਰੀ ਨਹੀਂ ਕਰ ਸਕਦੇ। ਤੇ ਸੰਧੂ ਸਾਹਿਬ ਦੱਸਣਗੇ ਅੱਜ ਦਾ ਦਿਨ ਫਿਰ ਕਿਵੇਂ ਦਾ ਰਿਹਾ।
ਬਹੁਤ ਵਧੀਆ ਅੱਜ ਦਾ ਦਿਨ ਰਿਹਾ।
ਹਾਂਜੀ, ਹੋਰ?
ਤੁਸੀਂ ਆਪ ਹੀ ਦੱਸੋ ਯਾਰ।
ਐਂਡ ਬਾਕੀ ਅਮਨ ਜੀ ਦੱਸੋ ਕਿਵੇਂ ਦਾ ਦਿਨ ਰਿਹਾ?
ਬਹੁਤ ਵਧੀਆ ਰਿਹਾ, ਬਹੁਤ ਇੰਜੋਏ ਕੀਤਾ ਅੱਜ ਦਾ ਦਿਨ।
ਹਾਂ
ਉਮੀਦ ਆ ਕੱਲ ਵੀ ਇੰਜੋਏ ਕਰਾਂਗੇ ਤੇ।
ਐਂਡ ਕੱਲ ਨੂੰ ਅਸੀਂ ਜਾ ਰਹੇ ਹਾਂ ਜੀ ਸ਼ਿਆ ਗੁਰੂ ਐਂਡ ਸ਼ਿਆ ਗੁਰੂ ਦਾ ਡਿਸਟੈਂਸ ਹੈ ਦਸ ਕਿਲੋਮੀਟਰ ਐਂਡ ਉੱਥੇ ਹੀ ਉਹਦੇ I think mid distance ਤੇ ਜਿੱਥੇ ਵੀ ਉਹਦਾ ਮਿਡ ਹੋਏਗਾ ਉੱਥੇ ਹਮਟਾ ਪਾਸ ਹੈ ਜਿਸ ਨੂੰ ਸਬਮਿਟ ਕਰਾਂਗੇ, ਕਿਉਂਕਿ ਉਹ ਹਾਈਐਸਟ ਪੁਆਇੰਟ ਹੋਏਗਾ ਇਸ ਟਰੈਕ ਦਾ। ਸੋ ਹੁਣ ਅਲਵਿਦਾ। ਤਾਂ ਵੀਡੀਓ ਨੂੰ ਲਾਈਕ ਕਰ ਦੇਣਾ, ਸ਼ੇਅਰ ਕਰ ਦੇਣਾ, ਕਮੈਂਟ ਕਰਨਾ and don't forget to subscribe the channel. Channel ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਕਿਉਂਕਿ ਬਹੁਤ ਮਿਹਨਤ ਲੱਗਦੀ ਹੈ ਐਂਡ ਇਸ ਲਈ ਵੀ ਕਿ ਕਿਉਂਕਿ ਅਗਲੀ ਵਾਰੀ ਅਗਲਾ ਵਲੌਗ ਜਦੋਂ ਵੀ ਆਵੇ ਤੁਹਾਨੂੰ ਉਸੇ ਵੇਲੇ ਨੋਟੀਫਿਕੇਸ਼ਨ ਮਿਲ ਜੇ। ਸੋ ਹੋਪ ਸੋ ਤੁਹਾਨੂੰ ਇਹ ਵੀਡੀਓ ਪਸੰਦ ਆਏਗੀ ਐਂਡ thank you and ਇਦਾਂ ਹੀ ਪਿਆਰ ਦਿੰਦੇ ਰਹਿਣਾ। ਧੰਨਵਾਦ।